ਆਹ ਹੈਗੀ ਆ ਜੀ, ਸਦਾ ਬਹਾਰ ਆਮ ਹੋਣ ਡਈ ਆ, ਸਦਾ ਸੁਹਾਗਣ ਵੀ ਕਹਿੰਦੇ ਇਹਨੂੰ।
ਅੱਛਾ ਜੀ।
ਵਧੀ ਸ਼ੂਗਰ ਇੱਕਦਮ ਡਾਊਨ ਕਰਦੀ ਆ, ਜਿਹਦੀ ਡਾਊਨ ਆ ਉਹਦੇ ਫਿੱਟ ਨੇ।
ਅੱਛਾ ਜੀ। ਅੱਛਾ ਜੀ। ਇਹ ਤਾਂ ਫਿਰ ਸ਼ੂਗਰ ਵਾਲਿਆਂ ਲਈ ਇੱਕ ਬਹੁਤ ਵਧੀਆ ਚੀਜ਼ ਹੈ ਜੀ।
ਜਿਹੜੀ ਵਧੀ ਆ, ਘਟੀ ਵਾਲਾ ਨਹੀਂ।
ਤੇ ਇਹਨੂੰ ਖਾਣਾ ਕਿੱਦਾਂ ਜੀ?
ਖਾਣਾ ਇਹਦੇ ਕਈ ਢੰਗ ਆ ਜੀ।
ਅੱਛਾ ਜੀ।
ਉੱਦਾਂ ਫੁੱਲ ਤੋੜ ਕੇ ਖਾ ਲਓ, ਜਾਂ ਜੇ ਬਹੁਤੀ ਮਿਲ ਜਾਏ ਕੱਟ ਲਓ, ਛਾਵੇਂ ਸੁਕਾ ਕੇ ਕਾੜ ਕੇ ਇਹਦਾ ਬਣਾ ਲਓ ਪਾਣੀ।
ਅੱਛਾ। ਅੱਛਾ ਜੀ।
ਚੰਗਾ ਉਬਾਲ ਕੇ ਨਿਚੋੜ ਕੇ ਕਿਸੇ ਬੋਤਲ 'ਚ ਪਾ ਲਓ, ਚਮਚਾ ਕੁ ਖਾ ਲਓ।
ਹੂੰ। ਅੱਛਾ ਜੀ।
ਘਟਾਉਂਦਾ ਬਹੁਤ ਹੈ ਜੀ, ਇਸ ਕਰਕੇ ਘਟੀ ਵਾਲਾ ਨਾ ਖਾਂਦਾ ਰਹੋ, ਜਾਂ ਜ਼ਿਆਦਾ ਬਿਨਾਂ ਕਾਹ 'ਚ ਖਾ ਲੈ।
ਅੱਛਾ।
ਵਧੀ ਇੰਨਾ ਨੁਕਸਾਨ ਨਹੀਂ ਕਰਦੀ ਜਿੰਨਾ ਘਟੀ ਕਰਦੀ।
ਠੀਕ ਆ। ਇਹ ਤਾਂ ਮੈਂ ਪਹਿਲੀ ਵਾਰੀ ਸੁਣੀ ਆ ਆਹ ਚੀਜ਼, ਇਹ ਤਾਂ ਕਈ ਵਾਰੀ ਦੇਖਦੇ ਆਨੇ ਆਪਾਂ।
ਆਮ ਇਹ ਤਾਂ ਗਲੀਆਂ 'ਚ ਉੱਗੇ ਹੋਏ ਆ।
ਆ ਮੈਂ ਉਹੀ ਕਹਿੰਦਾ, ਆਮ ਹੀ ਉੱਗੇ ਉਹ।
ਹਾਂ
ਸ਼ੂਗਰ ਦੇ ਲਈ ਇੱਕ ਬੜਾ ਵੱਡੀ ਇਹ ਮਤਲਬ ਕਿ ਦਵਾਈ ਹੈਗੀ ਵਧੀ ਸ਼ੂਗਰ ਲਈ, ਸਿਰਫ ਵਧੀ ਸ਼ੂਗਰ ਨੂੰ ਘਟਾਉਣ ਲਈ।
ਹਾਂ, ਤੇ ਦੇਖ ਲਓ। ਹਾਂ ਹਾਂ ਹਾਂ।